ਹਾਂਜੀ, P S TET E T T BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਹ ਅਪਡੇਟ ਕੀ ਹੈ? ਜਿਵੇਂ ਤੁਸੀਂ ਜਾਣਦੇ ਹੋ ਕਿ ਜਨਵਰੀ ਦੀ ਇੱਕ ਤਰੀਕ ਨੂੰ ਨਤੀਜਾ ਘੋਸ਼ਿਤ ਕੀਤਾ ਜਾਣਾ ਸੀਗਾ ਪੀ ਐੱਸ ਟੈੱਟ ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਦਾ, ਪਰ ਉਹ ਦਿਨ ਜਿਹੜਾ ਬੀਤ ਚੁੱਕਿਆ, ਸਾਲ ਦਾ ਪਹਿਲਾ ਦਿਨ। ਤੁਹਾਨੂੰ ਸਾਰਿਆਂ ਨੂੰ ਯੂਨੀਅਨ ਦੀ ਸਮੁੱਚੀ ਟੀਮ ਵੱਲੋਂ, ਯੂਨੀਅਨ ਵੱਲੋਂ ਸਾਲ ਦੀਆਂ, ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ, ਵਧਾਈਆਂ। ਇਹ ਸਾਲ ਤੁਹਾਡੇ ਸਾਰਿਆਂ ਦੇ ਲਈ ਖੁਸ਼ੀ ਵਾਲਾ ਹੋਵੇ। ਜੋ ਵੀ ਤੁਸੀਂ ਸੋਚਿਆ, ਜੋ ਵੀ ਤੁਹਾਡੇ ਸੁਪਨੇ ਨੇ, ਉਹ ਸਾਰੇ ਪੂਰੇ ਹੋਣ। ਤਾਂ ਜਿਵੇਂ ਕਿ ਆਪਾਂ ਟੌਪਿਕ ਤੇ ਗੱਲ ਕਰ ਰਹੇ ਸੀ ਕਿ ਜਿਹੜਾ ਰਿਜ਼ਲਟ ਹੈ ਉਹ ਇੱਕ ਤਰੀਕ ਨੂੰ ਟੈਂਟੇਟਿਵ ਜਿਹੜਾ ਆਪਾਂ ਨੂੰ ਮਿਤੀ ਜਾਰੀ ਕੀਤੀ ਗਈ ਸੀ, ਤੇ ਉਸ ਦੇ ਸੰਬੰਧ ਦੇ ਵਿੱਚ ਅਸੀਂ ਫੋਨ ਵੀ ਕੀਤਾ ਸੀਗਾ, ਸਾਨੂੰ ਇਨਫੋਰਮੇਸ਼ਨ ਵੀ ਦਿੱਤੀ ਗਈ ਸੀਗੀ ਸਾਡੇ ਸੋਰਸਿਸ ਵੱਲੋਂ। ਉਹਨਾਂ ਨੇ ਇਹੀ ਕਿਹਾ ਸੀਗਾ ਕਿ ਜਿਹੜਾ ਨਤੀਜਾ ਤੁਹਾਡਾ ਦਿੱਤੀ ਹੋਈ ਮਿਤੀ ਇੱਕ ਜਨਵਰੀ ਨੂੰ ਘੋਸ਼ਿਤ ਕਰ ਦਿੱਤਾ ਜਾਊਗਾ, ਜੋ ਟੈਂਟੇਟਿਵ ਡੇਟ ਸਾਈਟ ਦੇ ਉੱਪਰ ਦਿੱਤੀ ਗਈ ਸੀ, ਨੋਟੀਫਿਕੇਸ਼ਨ ਦੇ ਵਿੱਚ ਮੈਂਸ਼ਨ ਕੀਤੀ ਗਈ ਸੀ। ਉਹ ਕਿਉਂ ਨਹੀਂ ਕੀਤਾ ਗਿਆ? ਕਿਉਂਕਿ ਉਸ ਦੇ ਵਿੱਚ ਡਿਪਾਰਟਮੈਂਟ ਇਹ ਕਹਿ ਰਿਹਾ ਕਿ ਸਾਡੇ ਕੋਲ ਹਜੇ ਟੈਕਨੀਕਲ ਇਸ਼ੂ ਚੱਲ ਰਿਹਾ, ਜਿਸ ਦੇ ਅਸੀਂ ਵਿਚਾਰ ਕਰ ਰਹੇ ਹਾਂ, ਸਾਨੂੰ ਕੁਝ ਸਮਾਂ ਵਿਚਾਰ ਕਰਨ ਲਈ ਚਾਹੀਦਾ। ਤਾਂ ਹੁਣ ਫਿਰ ਪੀ ਐੱਸ ਟੈੱਟ ਦੋ ਹਜ਼ਾਰ ਚੌਵੀ ਦਾ ਰਿਜ਼ਲਟ ਕਦੋਂ ਤੱਕ ਆ ਸਕਦਾ ਹੈ? ਕਿ ਜਨਵਰੀ ਦੇ ਵਿੱਚ ਆਏਗਾ ਰਿਜ਼ਲਟ ਕਿ ਨਹੀਂ ਆਏਗਾ? ਕਿਉਂਕਿ ਕਾਫੀ ਚੈਨਲ ਗਲਤ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਜਿਸ ਦੀ ਜਿਸ ਦੇ ਕਰਕੇ ਤੁਸੀਂ ਸਾਨੂੰ ਫਿਰ ਮੈਸੇਜ ਕਰਨ ਜਾਂ ਕਾਲ ਕਰਨ ਮਤਲਬ ਕਰਦੇ ਹੋ, ਤੁਹਾਨੂੰ ਵਿਸ਼ਵਾਸ ਨਹੀਂ ਹੁੰਦਾ। ਤਾਂ ਫਿਰ ਸਾਡੀ ਵੀ ਰਿਸਪੋਂਸੀਬਿਲਟੀ ਬਣਦੀ ਕਿ ਤੁਹਾਡੇ ਤੱਕ ਐਗਜ਼ੈਕਟ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਜਾਵੇ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਟ ਕਰ ਰਿਹਾ ਸੀ ਸਾਡੇ ਸੋਰਸਿਸ ਦਾ ਰਿਪਲਾਈ ਆਉਣ ਤੱਕ। ਤਾਂ ਜਿਵੇਂ ਸਾਡਾ ਸੋਰਸਿਸ ਨਾਲ ਸਾਡੀ ਗੱਲ ਹੋਈ ਹੈ ਜਾਂ ਜਿਵੇਂ ਹੀ ਉਹਨਾਂ ਦਾ ਰਿਪਲਾਈ ਆਇਆ, ਉਸੇ ਤਰਜ਼ ਤੇ ਤੁਹਾਡੇ ਨਾਲ ਵੀਡੀਓ ਬਣਾ ਕੇ ਸਾਂਝੀ ਕਰ ਰਹੇ ਹਾਂ। ਉਹ ਜਾਣਕਾਰੀ ਉਹ ਜਾਣਕਾਰੀ ਨੈਕਸਟ ਸਲਾਈਡ ਦੇ ਵਿੱਚ ਦਿੱਤੀ ਗਈ ਹੈ, ਕਿਉਂਕਿ ਹਰੇਕ ਵਾਰ ਅਸੀਂ ਬੋਲ ਕੇ ਦੱਸਦੇ ਹਾਂ ਤੁਹਾਨੂੰ। ਇਸ ਦਾ ਮੈਂ ਇੱਕ ਸਲਾਈਡ ਤਿਆਰ ਕੀਤੀ ਗਈ ਹੈ, ਜੋ ਉਹਨਾਂ ਨੇ ਕਿਹਾ, ਜਿਵੇਂ ਉਹਨਾਂ ਨੇ ਸਾਨੂੰ ਪਹਿਲਾਂ ਕਿਹਾ ਸੀਗਾ ਉਹ ਤੁਹਾਨੂੰ ਅਸੀਂ ਪਹਿਲਾਂ ਦੱਸਿਆ, ਜਿਵੇਂ ਉਹਨਾਂ ਨੇ ਹੁਣ ਸਾਨੂੰ ਦੱਸਿਆ, ਜੋ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ, ਉਹ ਜਾਣਕਾਰੀ ਹੁਣ ਅਸੀਂ ਤੁਹਾਡੇ ਨਾਲ ਫਿਰ ਤੋਂ ਸਾਂਝੀ ਕਰ ਰਹੇ ਹਾਂ। ਤਾਂ ਇਹ ਐਗਜ਼ੈਕਟ ਵੀ ਹੋ ਸਕਦਾ ਹੈ, ਤਾਂ ਇਸ ਦੇ ਵਿੱਚ ਕੋਈ ਪਰਸੈਂਟੇਜ ਮੈਟਰ ਵੀ ਕਰਦੀ ਹੈ, ਕਿਉਂਕਿ ਕਈ ਵਾਰ ਫਿਰ ਤੋਂ ਜਿਹੜੇ ਮੀਟਿੰਗਾਂ ਹੁੰਦੀਆਂ ਜਾਂ ਕੁਛ ਵੀ ਹੈ, ਕੋਈ ਤਰੀਕ ਦੇ ਉੱਪਰ ਵਿਸ਼ਵਾਸ ਬਣਦਾ ਕਿ ਇਸ ਤਰੀਕ ਦੇ ਉੱਪਰ ਆਪਾਂ ਜਿਹੜਾ ਰਿਜ਼ਲਟ ਜਾਰੀ ਕੀਤਾ ਜਾਊਗਾ, ਤਾਂ ਫਿਰ ਕਿਸੇ ਨਾ ਕਿਸੇ ਕਾਰਨ ਕਰਕੇ, ਚਾਹੇ ਉਹ ਪੋਲੀਟੀਕਲ ਪ੍ਰੈਸ਼ਰ ਲਗਾਇਆ ਜਾਵੇ, ਚਾਹੇ ਕੋਈ ਵੀ ਪ੍ਰੈਸ਼ਰ ਲਗਾਇਆ ਜਾਵੇ, ਤਾਂ ਉਹਦੇ ਕਰਕੇ ਰਿਜ਼ਲਟ ਲੇਟ ਹੁੰਦਾ। ਪੇਪਰ ਤੁਹਾਡਾ ਰਿਜ਼ਲਟ ਜਿਹੜਾ ਸੀਗਾ ਇੱਕ ਜਨਵਰੀ ਨੂੰ ਆਉਣ ਵਾਲਾ ਸੀਗਾ, ਪਰ ਉਸ ਦੇ ਵਿੱਚ ਮੈਂ ਨਾਮ ਨਹੀਂ ਲਊਂਗਾ, ਕਿਸੇ ਕਾਰਨ ਕਰਕੇ ਉਹ ਰੋਕਿਆ ਗਿਆ। ਹੁਣ ਜਿਹੜਾ ਤਰੀਕ ਦੱਸੀ ਗਈ ਹੈ, ਤਰੀਕ ਮੈਂਸ਼ਨ ਨਹੀਂ ਕੀਤੀ ਗਈ, ਦੂਜਾ ਹਫਤਾ। ਜਿਹੜੇ ਸਾਡੇ ਸੋਰਸ ਨੇ ਸਾਨੂੰ ਜਵਾਬ ਦਿੱਤਾ ਕਿ ਦਸ ਤਰੀਕ ਤੋਂ ਪਹਿਲਾਂ ਪਹਿਲਾਂ, ਦਸ ਤਰੀਕ ਤੋਂ ਪਹਿਲਾਂ ਪਹਿਲਾਂ ਨਤੀਜਾ ਘੋਸ਼ਿਤ ਕੀਤਾ ਜਾਊਗਾ। ਹੁਣ ਇਹ ਰਿਜ਼ਲਟ ਤੁਹਾਡਾ ਪਹਿਲਾਂ ਵੀ ਆ ਸਕਦਾ, ਇਸ ਚੀਜ਼ ਦੇ ਵਿੱਚ ਕੋਈ ਇਹ ਨਹੀਂ ਕਿ ਦਸ ਤਰੀਕ ਨੂੰ ਹੀ ਆਉਣਾ ਜਾਂ ਦਸ ਤਰੀਕ ਤੋਂ ਨੇੜੇ ਆਏਗਾ ਜਾਂ ਸੱਤ ਅੱਠ ਤਰੀਕ, ਮਤਲਬ ਕਿ ਚਾਰ ਨੂੰ ਵੀ ਆ ਸਕਦਾ, ਕੱਲ੍ਹ ਵੀ ਜਾਰੀ ਹੋ ਸਕਦਾ, ਪਰਸੋਂ ਵੀ ਜਾਰੀ ਹੋ ਸਕਦਾ। ਉਹਨਾਂ ਨੇ ਇਹ ਕਿਹਾ ਮੀਟਿੰਗ ਦੇ ਵਿੱਚ, ਜੋ ਵੀ ਸਾਡੇ ਸੋਰਸ ਨੇ ਉਹ ਇਹ ਦੱਸ ਰਹੇ ਨੇ ਕਿ ਜੋ ਵੀ ਮੀਟਿੰਗ ਦੀ ਜਾਣਕਾਰੀ ਉਹਨਾਂ ਤੱਕ ਪਹੁੰਚਦੀ ਹੈ ਜਾਂ ਉਹ ਸਾਨੂੰ ਅੱਗੇ ਪਹੁੰਚਾਉਂਦੇ ਆ, ਜਿਸ ਦੇ ਰਾਹੀਂ ਤੁਹਾਨੂੰ ਅਸੀਂ ਚੈਨਲ ਦੇ ਉੱਪਰ ਦੱਸ ਦਿੰਦੇ ਹਾਂ, ਉਹਨਾਂ ਨੇ ਇਹੀ ਕਿਹਾ ਕਿ ਰਿਜ਼ਲਟ ਤੁਹਾਡਾ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਜਾਂ ਦਸ ਤਰੀਕ ਨੂੰ ਜਾਰੀ ਕਰ ਦਿੱਤਾ ਜਾਊਗਾ। ਪੀ ਐਸ ਟੈਟ ਦੋ ਹਜ਼ਾਰ ਚੌਵੀ ਦਾ ਰਿਜ਼ਲਟ ਜਿਹੜਾ ਹੈ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜਾਰੀ ਕਰ ਦਿੱਤਾ ਜਾਊਗਾ, ਇਹ ਸਾਡੇ ਸੋਰਸਿਸ ਕਹਿ ਰਹੇ ਨੇ। ਠੀਕ ਹੈ, ਦੂਜੇ ਹਫਤੇ ਤੱਕ ਜਿਹੜਾ ਰਿਜ਼ਲਟ ਆ ਜਾਊਗਾ, ਦੂਜਾ ਹਫਤਾ ਪੂਰਾ ਵੀ ਲਗਾ ਲਓ, ਚਾਹੇ ਚੌਦਾਂ ਤਰੀਕ, ਜਿਵੇਂ ਤੁਸੀਂ, ਮੈਨੂੰ ਇਹ ਲੱਗਦਾ ਵੀ ਚੌਦਾਂ ਤਰੀਕ ਤੋਂ ਪਹਿਲਾਂ ਪਹਿਲਾਂ ਰਿਜ਼ਲਟ ਜਾਰੀ ਹੋਏਗਾ। ਦਸ ਤਰੀਕ ਉਹਨਾਂ ਨੇ ਕਹੀ ਹੈ, ਤਾਂ ਦਸ ਤਰੀਕ ਨੌ ਵੀ ਹੋ ਸਕਦੀ ਹੈ, ਅੱਠ ਵੀ ਹੋ ਸਕਦੀ, ਗਿਆਰਾਂ ਵੀ ਹੋ ਸਕਦੀ ਹੈ। ਤਾਂ ਇੱਕ ਆਈਡੀਆ ਹੁੰਦਾ ਸੋਰਸਸ ਤੋਂ, ਕਿਉਂਕਿ ਸਾਡੇ ਸਾਨੂੰ ਫਿਰ ਮੈਸੇਜ ਆਉਣ ਲੱਗ ਜਾਂਦੇ, ਕਾਲਸ ਆਉਣ ਲੱਗ ਜਾਂਦੇ, ਫਿਰ ਸਾਡੀ ਮਜਬੂਰੀ ਬਣ ਜਾਂਦੀ ਕਿ ਅਸੀਂ ਤੁਹਾਡੇ ਨਾਲ ਉਹ ਜਾਣਕਾਰੀ ਨੂੰ ਸਾਂਝਾ ਕਰੀਏ, ਕਿਉਂਕਿ ਕਈ ਵਾਰ ਅਸੀਂ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤਾਂ ਸਾਡੇ ਸੋਰਸਿਸ ਵੀ ਇਸ ਚੀਜ਼ ਤੋਂ ਨਾਰਾਜ਼ ਹੁੰਦੇ ਆ ਕਿ ਅਸੀਂ ਜਿਹੜੀ ਜਾਣਕਾਰੀ ਤੁਹਾਡੇ ਤੱਕ ਦਿੰਨੇ ਆ ਤੁਹਾਨੂੰ ਜਾਂ ਤੁਹਾਨੂੰ ਦੱਸਦੇ ਆ, ਤੁਸੀਂ ਅੱਗੇ ਚੈਨਲ ਤੇ ਪਾ ਕੇ ਉਸ ਚੀਜ਼ ਨੂੰ ਸਾਰੇ ਕੈਡਰ ਦੇ ਵਿੱਚ ਦੱਸਦੇ ਹੋ, ਤਾਂ ਉਹ ਵੀ ਇਹ ਚੀਜ਼ ਤੋਂ ਨਾਰਾਜ਼ ਹੁੰਦੇ ਨੇ ਕਈ ਵਾਰ, ਕਿਉਂਕਿ ਅਸੀਂ ਪੋਸਟਾਂ ਦੀ ਵੀਡੀਓ ਬਣਾਉਂਦੇ ਹਾਂ ਜਾਂ ਮਾਸਟਰ ਕੈਡਰ ਦੀ ਵੀਡੀਓ ਬਣਾਉਂਦੇ ਹਾਂ, ਤੁਹਾਨੂੰ ਪਤਾ ਹੀ ਹੈ ਇਸ ਚੈਨਲ ਤੇ ਤੁਹਾਨੂੰ ਮਿਲਦੀਆਂ ਰਹਿੰਦੀਆਂ ਨੇ ਜਾਣਕਾਰੀਆਂ। ਤਾਂ ਫਿਰ ਵੀ ਅਸੀਂ ਇਸ ਚੀਜ਼ ਤੋਂ, ਕਿਉਂਕਿ ਸਾਡਾ ਮਕਸਦ ਇਹੀ ਹੈ ਕਿ ਚੈਨਲ ਤੇ ਤੁਹਾਨੂੰ ਐਗਜ਼ੈਕਟ ਜਾਣਕਾਰੀ ਜਾਣ ਤੁਹਾਨੂੰ ਸਾਂਝੀ ਕੀਤੀ ਜਾਵੇ, ਤਾਂ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਦੂਜੇ ਹਫਤੇ ਦੇ ਵਿੱਚ ਰਿਜ਼ਲਟ ਆਉਣ ਦੀ ਉਮੀਦ ਹੈ, ਦਸ ਤਰੀਕ ਤੋਂ ਪਹਿਲਾਂ ਪਹਿਲਾਂ, ਜੋ ਸਾਡੇ ਸੋਰਸਿਸ ਦੱਸ ਰਹੇ ਨੇ, ਉਹ ਨਤੀਜਾ ਆਊਗਾ। ਤਾਂ ਬਾਕੀ ਰਹੀ ਗੱਲ ਜਿਹੜੇ ਸਾਥੀ ਇਸ ਪ੍ਰੀਖਿਆ ਨੂੰ ਪਾਰ ਕਰ ਜਾਣਗੇ ਜਾਂ ਪਾਸ ਨੇ ਜਿਹੜੇ ਆਨਸਰ ਕੀ ਨਾਲ, ਅਫੀਸ਼ੀਅਲ ਆਨਸਰ ਕੀ ਦੇ ਨਾਲ, ਕੁਝ ਸਾਥੀ ਸਾਨੂੰ ਇਹ ਵੀ ਪੁੱਛਦੇ, ਕਿਉਂਕਿ ਮੈਂ ਇੱਕੋ ਇੱਕੋ ਵੀਡੀਓ ਦੇ ਵਿੱਚ ਹੀ ਜਾਣਕਾਰੀ ਸਾਰੀ ਸਾਂਝੀ ਕਰ ਰਿਹਾ, ਕੁਝ ਸਾਥੀ ਸਾਨੂੰ ਇਹ ਵੀ ਪੁੱਛਦੇ ਆ ਕਿ ਸਾਡੇ ਤਿਰਾਸੀ ਬਣ ਰਿਹਾ, ਯਾਨੀ ਕਿ ਤਿਰਾਸੀ ਨੰਬਰ ਬਣ ਰਿਹਾ, ਅਸੀਂ ਬੀਸੀ ਕੈਟਾਗਰੀ ਜਾਂ ਐਸਸੀ ਕੈਟਾਗਰੀ ਨਾਲ ਬਿਲੋਂਗ ਕਰਦੇ ਹਾਂ, ਸਾਨੂੰ ਬਿਆਸੀ ਬਿਆਸੀ ਚਾਹੀਦੇ ਆ, ਕੀ ਸਾਡੇ ਨੰਬਰ ਘਟਣਗੇ ਜਾਂ ਵਧਣਗੇ? ਦੇਖੋ।
ਨੜਿਨਵੇਂ ਪਰਸੈਂਟ ਤਾਂ ਚਾਂਸ ਨੇ ਕਿ ਤੁਸੀਂ ਸੇਫ ਹੋ। ਇੱਕ ਪਰਸੈਂਟ ਚਾਂਸ ਜਿਹੜੇ ਤੁਹਾਨੂੰ ਕੁਐਸਚਨ ਦਾ ਨੰਬਰ ਮਿਲਿਆ, ਉਹ ਹੋ ਸਕਦਾ ਕਿ ਕਿਸੇ ਹੋਰ ਸਾਥੀ ਨੇ ਜਿਹੜੀ ਉਸ 'ਤੇ ਰਿਟ ਪਾ ਕੇ ਉਸ ਦੇ ਕੋਲ ਵੈਲਿਡ ਪ੍ਰੂਫ ਹੋਵੇ, ਉਸ ਦੇ ਨਾਲ ਕਿਤੇ ਨਾ ਕਿਤੇ ਤੁਹਾਡਾ ਨੰਬਰ ਘਟਦਾ, ਪਰ ਨੜਿਨਵੇਂ ਪਰਸੈਂਟ ਸ਼ੋਰ ਹੈ ਕਿ ਤੁਸੀਂ ਸੇਫ ਹੋ। ਇੱਕ ਪਰਸੈਂਟ ਚਾਂਸ ਹੁੰਦੇ ਨੇ ਕਿ ਨੰਬਰ ਕਟੀਵੇ ਜਾਂ ਹੋਏ, ਕਿਉਂਕਿ ਤੁਹਾਨੂੰ ਮੈਂ ਇਹ ਪਹਿਲਾਂ ਜਾਣਕਾਰੀ ਦੇ ਦਿੱਤੀ ਸੀਗੀ ਕਿ ਜਿਹੜੀ ਆਨਸਰ ਕੀ ਰਿਪੀਟ ਨਹੀਂ ਹੋਏਗੀ। ਜਿਹੜੀ ਆਨਸਰ ਕੀ ਪਹਿਲਾਂ ਆਈ ਹੈ, ਉਸ ਦੇ ਵਿੱਚ ਤੁਸੀਂ ਜਿਵੇਂ ਆਪਾਂ ਰਿਟ ਦੀ ਆਪਾਂ ਨੂੰ ਡੇਟ ਜਾਰੀ ਕੀਤੀ ਗਈ ਸੀ, ਪੋਰਟਲ ਓਪਨ ਕੀਤਾ ਗਿਆ ਸੀ, ਤਾਂ ਰਿਟ ਤੋਂ ਬਾਅਦ ਜਿਹੜੇ ਆਪਾਂ ਨੂੰ ਕੋਈ ਵੀ ਰਿਪੀਟ ਆਨਸਰ ਕੀ ਨਹੀਂ ਮਿਲੇਗੀ, ਆਪਾਂ ਨੂੰ ਰਿਜ਼ਲਟ ਸਿੱਧਾ ਰਿਜ਼ਲਟ ਦੇਖਣ ਨੂੰ ਮਿਲੂਗਾ, ਕਿਉਂਕਿ ਡਿਪਾਰਟਮੈਂਟ ਕਦੇ ਵੀ ਇਹ ਜਾਣਕਾਰੀ ਸਾਂਝੀ ਨਹੀਂ ਕਰਦਾ। ਇਹ ਇਸ ਚੀਜ਼ ਦੇ ਉੱਪਰ ਪੁਸ਼ਟੀ ਲੈਣੀ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਆਪਾਂ ਨੂੰ ਇਸ ਚੀਜ਼ ਦੇ ਵਿੱਚ ਇਹ ਨਹੀਂ ਪਤਾ ਲੱਗੇਗਾ ਕਿ ਆਪਾਂ ਨੂੰ ਕਿਹੜੇ ਕੁਐਸਚਨ ਦਾ ਨੰਬਰ ਮਿਲਿਆ ਜਾਂ ਕਿਹੜੇ ਕੁਐਸਚਨ ਦਾ ਨੰਬਰ ਨਹੀਂ ਮਿਲਾ, ਕਿਉਂਕਿ ਕਈ ਸਾਥੀਆਂ ਨੇ ਤਿੰਨ ਤਿੰਨ ਚਾਰ ਚਾਰ ਕੁਐਸਚਨ ਚੈਲੰਜ ਕੀਤੇ ਹੈ, ਤਾਂ ਉਸ ਚੀਜ਼ ਦਾ ਕਿਤੇ ਨਾ ਕਿਤੇ ਇਹ ਧੋਖਾ ਹੈ। ਤਾਂ ਇਹ ਵੀ ਡਿਪਾਰਟਮੈਂਟ ਦੇ ਨਾਲ ਗੱਲ ਕੀਤੀ ਜਾਊਗੀ ਨੈਕਸਟ ਮੀਟਿੰਗਾਂ ਦੇ ਵਿੱਚ, ਜਦੋਂ ਪੀ ਐਸ ਟੈਟ ਦੋ ਹਜ਼ਾਰ ਪੱਚੀ ਦੀ ਗੱਲ ਕੀਤੀ ਜਾਊਗੀ, ਉਹ ਮੀਟਿੰਗਾਂ ਦੇ ਵਿੱਚ ਇਹ ਜਿਹੜੇ ਮੁੱਦੇ ਨੇ ਇਹ ਵੀ ਰੱਖੇ ਜਾਣਗੇ। ਤਾਂ ਇੱਕ ਵਾਰ ਮੇਰੀ ਇਹ ਵੀ ਬੇਨਤੀ ਹੈ ਕਿ ਕਦੇ ਵੀ ਕਿਸੇ ਮਗਰ ਲੱਗ ਕੇ, ਕਿਸੇ ਦੇ ਪਿੱਛੇ ਲੱਗ ਕੇ ਕਦੇ ਵੀ ਤੁਸੀਂ ਗਲਤ ਕਮੈਂਟ ਨਾ ਕਰਿਆ ਕਰੋ, ਕਿਉਂਕਿ ਕਾਫੀ ਸਾਥੀ ਅਸੀਂ ਸਾਡਾ ਧਿਆਨ ਸਾਰਾ ਚੈਨਲ ਤੇ ਰਹਿੰਦਾ। ਕੁਝ ਸਾਥੀ, ਦੋ ਚਾਰ, ਮੈਂ ਜ਼ਿਆਦਾ ਨਹੀਂ ਕਹਿੰਦਾ, ਦੋ ਚਾਰ ਸਾਥੀ ਨੇ ਜਿਨ੍ਹਾਂ ਨੇ ਇੱਕ ਸਿਸਟਮ ਬਣਾਇਆ ਹੋਇਆ ਕਿ ਅਸੀਂ ਕੈਡਰ ਨੂੰ ਡੀਮੋਟੀਵੇਟ ਕਰਨਾ ਹੈ, ਉਹ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਸਾਡੀ ਬਦਨਾਮੀ ਕਰਕੇ, ਚਾਹੇ ਕੁਛ। ਤਾਂ ਉਹ ਇੱਕ ਕਹਾਵਤ ਬਣੀ ਹੋਈ ਹੈ ਕਿ ਕਿਸੇ ਦੇ ਬਦਨਾਮ ਕਰਨ ਨਾਲ ਕੋਈ ਬਦਨਾਮ ਨਹੀਂ ਹੁੰਦਾ। ਤਾਂ ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਦੇ ਉੱਪਰ ਵਿਸ਼ਵਾਸ ਨਹੀਂ ਕਰਦੇ, ਚਾਹੇ ਤੁਸੀਂ ਕੁਝ ਵੀ ਸਾਡੇ ਬਾਰੇ ਬੋਲੋ ਜਾਂ ਸਾਡੇ ਬਾਰੇ ਪੁਸ਼ਟੀ ਕਰੋ। ਤਾਂ ਅਸੀਂ ਇਮਾਨਦਾਰੀ ਦੇ ਨਾਲ ਕੰਮ ਕੀਤਾ, ਇਮਾਨਦਾਰੀ ਦੇ ਨਾਲ ਕੰਮ ਕਰਦੇ ਰਹਾਂਗੇ। ਅਸੀਂ ਸਾਡੇ ਤੱਕ ਜੋ ਵੀ ਇਨਫੋਰਮੇਸ਼ਨ ਪਹੁੰਚਦੀ ਹੈ, ਅਸੀਂ ਤੁਹਾਡੇ ਤੱਕ ਨਾਲ ਦੇ ਨਾਲ ਵੀਡੀਓ ਤਿਆਰ ਕਰਕੇ ਉਸ ਨੂੰ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਅੱਜ ਵੀ ਉਹੀ ਜਿਹੜੀ ਹੈ ਮੰਤਵ ਦੇ ਨਾਲ ਤੁਹਾਡੇ ਨਾਲ ਵੀਡੀਓ ਬਣਾ ਰਹੇ ਹਾਂ। ਤਾਂ ਇੱਕ ਵਾਰ ਫਿਰ ਤੋਂ ਬੇਨਤੀ ਹੈ ਕਿ ਤੁਹਾਡੇ ਜਿਹੜਾ ਰਿਜ਼ਲਟ ਹੈ ਉਹ ਦੂਜੇ ਹਫਤੇ, ਯਾਨੀ ਕਿ ਦਸ ਤਰੀਕ ਤੋਂ ਪਹਿਲਾਂ ਪਹਿਲਾਂ, ਜੋ ਸਾਡੇ ਸੋਰਸਿਸ ਦੱਸ ਰਹੇ ਨੇ ਕਿ ਜਾਰੀ ਕੀਤਾ ਜਾਊਗਾ। ਤਾਂ ਬਾਕੀ ਬਣੇ ਰਹੋ ਚੈਨਲ ਦੇ ਉੱਪਰ, ਤੁਹਾਨੂੰ ਜਿਵੇਂ ਹੀ ਕੋਈ ਹੋਰ ਇਨਫੋਰਮੇਸ਼ਨ ਮਿਲਦੀ ਹੈ ਤੁਹਾਨੂੰ ਇਸ ਚੈਨਲ ਦੇ ਉੱਪਰ ਸਾਂਝੀ ਕਰਾਂਗੇ। ਤਾਂ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜਰੂਰ। ਇੱਕ ਇਹ ਬੇਨਤੀ ਤੁਹਾਡੇ ਅੱਗੇ ਅਸੀਂ ਕਰ ਰਹੇ ਹਾਂ, ਕਿਉਂਕਿ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਉਹ ਸਾਥੀਆਂ ਤੱਕ ਵੀ ਮੈਸੇਜ ਪਹੁੰਚਾਈਏ ਜੋ ਸਾਥੀ ਹਜੇ ਵੀ ਮੈਸੇਜ ਕਾਲਸ ਕਰਕੇ ਪੁੱਛਦੇ ਆ ਜਾਂ ਗਰੁੱਪਾਂ ਦੇ ਵਿੱਚ ਲਗਾਤਾਰ ਇੱਕੋ ਇੱਕੋ ਮੈਸੇਜ ਰਿਪੀਟ ਕਰਦੇ ਆ ਕਿ ਕਦੋਂ ਆਏਗਾ ਰਿਜ਼ਲਟ, ਤਾਂ ਉਹ ਜਾਣਕਾਰੀ ਸਾਰੇ ਸਾਥੀ ਤੱਕ ਪਹੁੰਚ ਸਕੇ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਬੇਨਤੀ ਹੈ, ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰੇ ਆਪਦੀ ਜਿਹੜੀ ਹੈ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਸ ਵੀਡੀਓ ਨੂੰ ਸ਼ੇਅਰ ਕਰਿਓ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਜਿਵੇਂ ਕਿ ਤੁਸੀਂ ਜਾਣਦੇ ਹੋ, ਇੰਸਟਾ ਪੇਜ ਦਾ P S TET slash union slash Punjab ਇਸ ਨੇਮ ਦੇ ਉੱਪਰ ਆਪਣਾ ਇੰਸਟਾ ਦਾ ਇੱਕ ਪੇਜ ਬਣਿਆ ਹੋਇਆ ਯੂਨੀਅਨ ਦਾ, ਤੁਸੀਂ ਉਸ ਦੇ ਨਾਲ ਵੀ ਜੁੜੋ। ਉੱਥੇ ਵੀ ਅਸੀਂ ਪੋਸਟਾਂ ਜਾਂ ਮੋਟੀਵੇਸ਼ਨ ਥੋਟਸ ਅਸੀਂ ਅਪਲੋਡ ਕਰਦੇ ਰਹਿੰਦੇ ਹਾਂ। ਤਾਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।